ਗੁਰੂ ਪੀਰ ਪੈਗੰਬਰ ਅਵਤਾਰ ਹੋਏ ਆ, ਸਾਰੇ ਪੇਸ਼ੀਨਗੋਈਆਂ ਕਰਕੇ ਗਏ ਆ ਕਿ ਕਲਯੁਗ ਦੇ ਅੰਤਮ ਜਦੋਂ ਉਹ ਆਇਆ ਤੇ ਜਿਹੜੀਆਂ ਚੀਜ਼ਾਂ ਨਹੀਂ ਬੋਲਦੀਆਂ ਉਹ ਬੋਲਣਗੀਆਂ। ਤੁਸੀਂ ਵੀ ਜਿਹੜੇ ਵੀਰ ਭੈਣ ਭਰਾ ਹਰ ਬਾਣੀ ਪੜ੍ਹਦੇ ਆ, ਉਹਦੇ ਵਿੱਚ ਵੇਖੋ, ਧਰਨੀ ਕਹੇ, ਦਰਿਆ ਕਹੇ, ਹਵਾ ਕਹੇ, ਆਕਾਸ਼ ਕਹੇ, ਸਾਰੀਆਂ ਚੀਜ਼ਾਂ ਬੋਲਦੀਆਂ। ਧਰਨੀ ਕਹੇ ਮੇਰੇ ਉੱਤੇ ਰੂਪ ਧਰਿਆ ਭਗਵਾਨ। ਸੱਤ ਰੰਗ, ਸੱਤ ਰੰਗ ਵੀ ਬੋਲਦੇ ਆ। ਸੱਤ ਰੰਗ ਕੀ ਕਹਿ ਰਹੇ ਆ? ਸੱਤ ਰੰਗ ਕਹਿਣ ਸੱਤ ਵਿੱਚ ਹੋ ਜਾਓ ਸਤੀ, ਸੱਤ ਵਿੱਚ ਸਮਾਈਆ, ਸਭ ਦਾ ਮਾਲਕ ਇੱਕੋ ਕਮਲਾਪਤੀ, ਪਤ ਪਰਮੇਸ਼ਵਰ ਨਜ਼ਰੀ ਆਈਆ। ਕੋਈ ਡਾਊਟ ਰਹਿ ਗਿਆ? ਉਹਨੇ ਕਿਹਾ ਨਜ਼ਰੀ ਆਇਆ ਉਹ। ਇੱਕੋ ਸਿੱਖਿਆ ਪੜ੍ਹ ਲਓ ਪੱਟੀ, ਪਟਣੇ ਨੂੰ ਛੱਡ ਕੇ ਘਟ ਵਿੱਚ ਕਰੇ ਪੜ੍ਹਾਈਆ। ਹੁਣ ਸਦੀ ਚੌਦਵੀਂ ਜਾਂਦੀ ਟੱਪੀ, ਟੱਪਿਆਂ ਤੇ ਗਾਣਿਆਂ ਦਾ ਲੇਖਾ ਦੇਣਾ ਮੁਕਾਈਆ। ਜਿਸ ਪ੍ਰਭ ਪਿੱਛੇ ਚਾਰ ਯੁੱਗ ਸ੍ਰਿਸ਼ਟੀ ਲੱਭ ਲੱਭ ਥੱਕੀ, ਖੋਜਿਆਂ ਹੱਥ ਕਿਸੇ ਨਾ ਆਈ ਆ। ਸੜ ਗਏ ਵਿੱਚ ਭੱਠੀ, ਅਗਨੀ ਅੱਗ ਜਲਾਈਆ। ਬਣਦੇ ਰਹੇ ਹਠੀ, ਹਠ ਯੋਗ ਪ੍ਰਗਟਾਈਆ। ਫਿਰਦੇ ਰਹੇ ਅੱਠ ਸਠੀ, ਤਟਾਂ ਉੱਤੇ ਕਿਰਲਾਈਆ। ਖੋਜਦੇ ਰਹੇ ਮੰਦਰ ਮਠੀ, ਸ਼ਿਵ ਦੁਆਲੇ ਰਾਤ ਕਾਈਆ। ਬਣਦੇ ਰਹੇ ਜਤੀ, ਨਾਰ ਕੰਤ ਜੁਦਾਈਆ। ਓ ਪ੍ਰਭ ਦਾ ਕਿਸੇ ਦਰਸ਼ਨ ਨਾ ਪਾਇਆ ਰਤੀ, ਕਾਇਆ ਰੰਗ ਨਾ ਕੋਈ ਰੰਗਾਈਆ। ਇਸ ਤਰ੍ਹਾਂ ਕਿਸੇ ਨਹੀਂ ਵੇਖਿਆ ਅੱਖੀਂ। ਜਿੱਦਾਂ ਤੁਸੀਂ ਵੇਖਿਆ ਨਾ ਇਹਨਾਂ ਅੱਖਾਂ, ਬਾਹਰਲੀਆਂ ਅੱਖਾਂ ਨਾਲ, ਇਦਾਂ ਕਿਸੇ ਨਹੀਂ ਵੇਖਿਆ। ਇਸ ਤਰ੍ਹਾਂ ਕਿਸੇ ਨਹੀਂ ਵੇਖਿਆ ਅੱਖੀਂ, ਚਾਰ ਯੁੱਗ ਦੇਣ ਦੁਹਾਈਆ। ਭਗਤਾਂ ਦੀ ਨਗਰੀ ਨਹੀਂ ਕਦੇ ਕੋਈ ਵਸੀ, ਭਗਤ ਦੁਆਰਾ ਨਾ ਕੋਈ ਬਣਾਈਆ।
ਦੀਨਾਂ ਮਜ਼ਹਬਾਂ ਵਿੱਚ ਸ੍ਰਿਸ਼ਟੀ ਫਸੀ, ਫੈਸਲਾ ਹੱਕ ਨਾ ਕੋਈ ਸੁਣਾਈਆ। ਹੁਣ ਵੇਖੋ ਸਭ ਨੂੰ ਪੈਂਦੀ ਗਸ਼ੀ, ਕੀ ਪ੍ਰਭੂ ਖੇਲ ਵਰਤਾਈਆ। ਸਾਚੀ ਧਾਰ ਨਹੀਂ ਲੱਗਦੀ ਅੱਛੀ, ਹਿੰਦੂ ਮੁਸਲਮ ਸਿੱਖ ਈਸਾਈ ਸਾਰੇ ਰਹਿ ਕੁਰਲਾਈਆ। ਭਾਵੇਂ ਉਸੇ ਨੂੰ ਰਹੇ ਜਪੀ, ਨਾਮ ਕਲਮਿਆਂ ਦੇ ਵਿੱਚ ਗਾਈਆ। ਰਸਨਾ ਨਾਲ ਰਹੇ ਦੱਸੀ, ਸਿਫਤਾਂ ਵਿੱਚ ਸਲਾਹੀਆ। ਅੰਤਰ ਪ੍ਰੀਤ ਕਿਸੇ ਨਾ ਲੱਗੀ, ਲੱਗੀ ਤੋੜ ਨਾ ਕਿਸੇ ਨਿਭਾਈਆ। ਓ ਸਦੀ ਵੀਹਵੀਂ ਹੋ ਕੇ ਆਉਣਾ ਦਾਸ, ਚਰਨ ਪੁਖਾਰੀ ਫੇਰਾ ਪਾਈਆ। ਪੁਰਖ ਅਕਾਲ ਉਸ ਵੇਲੇ ਪ੍ਰਗਟ ਹੋਣਾ ਆਪ ਖਾਸ, ਖਾਲਸ ਆਪਣੀ ਧਾਰ ਚਲਾਈਆ। ਅਰਜਨ ਕਿਹਾ ਕਿ ਉਹ ਪਾਤਸ਼ਾਹ ਹੋਵੇ ਕਿ ਨਵਾਬ, ਰਾਜ ਰਜਾਨ ਨਜ਼ਰੀ ਆਈਆ। ਕ੍ਰਿਸ਼ਨ ਕਿਹਾ ਉਸ ਦੇ ਸੀਸ ਉੱਤੇ ਪੰਜ ਮੁਖੀ ਸੋਵੇ ਤਾਜ। ਜੇ ਕੋਈ ਡਾਊਟ ਹੈ ਤੇ ਵੇਖ ਲਓ, ਸੋਰਿਆ ਕਿ ਨਹੀਂ। ਕ੍ਰਿਸ਼ਨ ਕਿਹਾ ਉਸ ਦੇ ਸੀਸ ਉੱਤੇ ਪੰਜ ਮੁਖੀ ਸੋਵੇ ਤਾਜ, ਜੋ ਲੋਕ ਮਾਤ ਚਾਰ ਜੁਗ ਨਾ ਕੋਈ ਟਿਕਾਈਆ। ਜਿਸ ਦੇ ਸਰ ਦੇ ਸਾਰੇ ਮੁਹਤਾਜ, ਜਿਸ ਦੇ ਦਰ ਦੇ ਸਾਰੇ ਮੁਹਤਾਜ, ਬੈਠੇ ਧਿਆਨ ਲਗਾਈਆ। ਰਾਮ ਵਸਿਸ਼ਟ ਆਉਣੇ ਪਾਸ, ਆਪਣਾ ਪੰਧ ਮੁਕਾਈਆ। ਫਿਰ ਕ੍ਰਿਸ਼ਨ ਕਹਿੰਦਾ, ਫਿਰ ਮੈਨੂੰ ਪੈਣੀ ਆਵਾਜ਼, ਪਹਿਲੀ ਫਲਗੁਣ ਰੁੱਤ ਸੁਹਾਈਆ। ਮੈਂ ਸਭ ਨੂੰ ਆਉਣਾ ਆਖ, ਇੱਕੋ ਢੋਲਾ ਗਾਈਆ। ਤੇ ਕੀ ਕਹਿਣਾ? ਜਨ ਭਗਤੋ ਮੇਰਾ ਕਾਨ, ਵਾਲੀ ਦੋ ਜਹਾਨ, ਨਿਰਗੁਣ ਰੂਪ ਸ੍ਰੀ ਭਗਵਾਨ, ਤੱਕ ਲਓ ਸਾਖਿਆਤ।
ਕੀ ਕਹਿ ਰਿਹਾ ਕ੍ਰਿਸ਼ਨ? ਜਨ ਭਗਤੋ ਕਾਨ ਨੂੰ, ਕ੍ਰਿਸ਼ਨ ਲੋਕ ਕਾਨ ਕਹਿੰਦੇ ਹੋ, ਕਹਿੰਦਾ ਮੇਰਾ ਵੀ ਕਾਨ ਆਉਣਾ। ਜਨ ਭਗਤੋ ਮੇਰਾ ਕਾਨ, ਵਾਲੀ ਦੋ ਜਹਾਨ, ਨਿਰਗੁਣ ਰੂਪ ਸ੍ਰੀ ਭਗਵਾਨ, ਤੱਕ ਲਓ ਸਾਖਿਆਤ, ਰਾਮ ਵਸਿਸ਼ਟ ਦੀ ਮੰਨ ਲਓ ਬਾਤ, ਭਗਤਾਂ ਦਾ ਭਗਤ ਦੇ ਦਿਓ ਸਾਥ, ਹੱਥ ਨਾਲ ਹੱਥ ਲਓ ਮਿਲਾਈਆ। ਤੇ ਆਪਾਂ ਕਈ ਗੱਲਾਂ ਗੱਲਾਂ ਚੁਟਕਲਿਆਂ 'ਚ ਗੱਲ ਨੂੰ ਲੈ ਲੈਂਦੇ ਆ। ਅਵਿਨਾਸ਼ੀ ਕਰਤਾ ਕਹੇ, ਗੁਰਮੁਖੋ ਕਿਤੇ ਸਮਝ ਨਾ ਲਿਓ ਡਰਾਮਾ, ਧੁਰ ਦਾ ਨਿਸ਼ਾਨਾ ਰਿਆ ਜਣਾਈਆ, ਕਿਤੇ ਜਾਣ ਨਾ ਲਿਓ ਇਹ ਪੰਜਾਂ ਤੱਤਾਂ ਵਾਲਾ ਇਨਸਾਨਾ। ਪੂਰਨ ਸਿੰਘ ਕਹਿ ਕੇ ਸਾਰੇ ਰਹਿ ਗਾਈਆ। ਜੇ ਸਮਝੋ ਤੇ ਇਹ ਵਿਸ਼ਨੂੰ ਭਗਵਾਨਾ, ਤੁਹਾਡਾ ਪਿਤਾ ਮਾਈਆ, ਤਾਥੋਂ ਖਾਣ ਨੂੰ ਕੋਈ ਮੰਗਦਾ ਨਹੀਂ ਬਦਾਨਾ, ਬਦਾਮਾਂ ਨਾਲ ਆਪਣਾ ਬਲ ਨਾ ਕੋਈ ਵਧਾਈਆ। ਨਾ ਇਹ ਗੋਪੀਆਂ ਵਾਲਾ ਸ਼ਾਮਾ, ਨਾ ਬਣਾ ਵਾਲਾ ਰਾਮਾ, ਨਾ ਪੜਨ ਵਾਲਾ ਕਲਾਮਾ, ਨਾ ਸਲਾਮਾ ਇਸ ਸੀਸ ਝੁਕਾਈਆ। ਜੇ ਵੇਖੋ ਤੇ ਕੌਣ ਆ ਵੀਰੇ? ਸ਼ਹਿਨਸ਼ਾਹ ਦਾ ਸ਼ਹਿਨਸ਼ਾਹ, ਸ਼ਾਹਾਂ ਦਾ ਸੁਲਤਾਨਾ, ਸੁੱਤਿਆਂ ਨੂੰ ਰਿਆ ਜਗਾਈਆ। ਸਾਰਾ ਹੋਣ ਡਿਆ, ਲਾਸਟ ਲੈਣਾ। ਮੱਕੇ ਗਿਆ ਗੱਲ ਬਣਨੀ ਨਹੀਂ ਜੇ, ਤੇ ਜੇ ਨਾ ਦਿਲੋਂ ਮੁਕਾਈਏ, ਗੰਗਾ ਗਿਆ ਗਤੀ ਨਹੀਂ ਹੋਣੀ, ਤੇ ਭਾਵੇਂ ਸੌ ਸੌ ਚੁੱਭੀਆਂ ਲਾਈਏ। ਗੰਗਾ ਗਿਆ ਗਤੀ ਨਹੀਂ ਹੋਣੀ, ਤੇ ਭਾਵੇਂ ਸੌ ਸੌ ਚੁੱਭੀਆਂ ਲਾਈਏ। ਨਾ ਰੱਬ ਮਿਲਦਾ ਵਿੱਚ ਮੰਦਰਾਂ ਦੇ, ਨਾ ਰੱਬ ਵਿੱਚ ਮਸੀਤਾਂ। ਵੀਰੋ ਭੈਣੋ, ਰੱਬ ਉਹਨਾਂ ਨੂੰ ਮਿਲਦਾ ਤੇ ਸਾਫ਼ ਜਿਨ੍ਹਾਂ ਦੀਆਂ ਨੀਤਾਂ। ਤੁਹਾਨੂੰ ਰੱਬ ਸਬੱਬੀ ਮਿਲ ਗਿਆ। ਕੋਈ ਕੋਸ਼ਿਸ਼ ਨਹੀਂ ਕੀਤੀ ਵੀ ਤੁਸੀਂ ਭਗਤੀਆਂ ਕੀਤੀਆਂ, ਕੋਈ ਪਿਛਲਾ ਲੇਖਾ ਲੈਣਾ ਦੇਣਾ ਤੇ ਤਾਂ ਤੁਹਾਨੂੰ ਰੱਬ ਸਬੱਬੀ ਮਿਲ ਗਿਆ, ਤੇ ਹੁਣ ਮੰਗ ਲਓ ਚਰਨ ਪ੍ਰੀਤਾਂ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।